ਤਰਨਤਾਰਨ ਦੇ ਸਤਿਕਾਰ ਪੈਲਸ ਵਿੱਚ ਅੱਜ ਬਲਾਕ ਤਰਨਤਾਰਨ ਦੇ ਕਾਂਗਰਸੀ ਵਰਕਰਾਂ ਦੀ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਬਲਾਕਾਂ ਤੋਂ ਕਾਂਗਰਸੀ ਵਰਕਰ ਅਤੇ ਆਗੂ ਸ਼ਾਮਲ ਹੋਏ। ਇਸ ਮੀਟਿੰਗ ਵਿੱਚ ਨਵ ਨਿਯੁਕਤ ਸ਼ਹਿਰੀ ਪ੍ਰਧਾਨ ਲਖਵਿੰਦਰ ਸਿੰਘ ਲੱਕੀ ਪਾਗਲ ਦੀ ਤਾਜਪੋਸ਼ੀ ਕੀਤੀ ਗਈ। ਮੀਟਿੰਗ ਵਿੱਚ ਕਾਂਗਰਸੀ ਆਗੂਆਂ ਨੇ ਕਿਹਾ ਕਿ ਤਰਨਤਾਰਨ ਵਿੱਚ ਹੋਣ ਵਾਲੀ ਜਿਮਨੀ ਚੋਣ ਲਈ ਜਲਦ ਹੀ ਕਿਸੇ ਆਗੂ ਨੂੰ ਟਿਕਟ ਮਿਲ ਸਕਦੀ ਹੈ ਆਗੂ ਨੂੰ ਟਿਕਟ ਮਿਲ ਸਕਦੀ ਹੈ ਅਤੇ ਜਿਸ ਨੂੰ ਵੀ ਕਾਂਗਰਸ ਪਾਰਟੀ ਵੱਲੋਂ ਹਲਕਾ ਤਰਨਤਾਰਨ ਦੀ ਟਿਕਟ ਮਿਲਦੀ ਹੈ ਤੇ ਸਾਰੇ ਵਰਕਰ ਅਤੇ ਆਗੂ ਉਸ ਦੀ ਜਿੱਤ ਲਈ ਪੂਰਾ ਜ਼ੋਰ ਲਾਉਣਗੇ। ਅਖੀਰ ਵਿੱਚ ਆਏ ਹੋਏ ਵਰਕਰਾਂ ਅਤੇ ਆਗੂਆਂ ਦਾ ਲੱਕੀ ਪਾਗਲ ਵੱਲੋਂ ਧੰਨਵਾਦ ਕੀਤਾ ਗਿਆ ਅਤੇ ਕਿਹਾ ਗਿਆ, ਪਾਰਟੀ ਪੂਰੀ ਮਿਹਨਤ ਅਤੇ ਲਗਨ ਨਾਲ ਕੰਮ ਕਰਨ ਵਾਲੇ ਵਰਕਰਾਂ ਦਾ ਮਾਣ ਸਨਮਾਨ ਕਰਦੀ ਰਹੇਗੀ। ਆਓ ਗੱਲਬਾਤ ਕਰਦੇ ਹਾਂ ਕਾਂਗਰਸੀ ਆਗੂਆਂ ਦੇ ਨਾਲ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕੀ ਆ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਪਹਿਲਾਂ ਤਾਂ ਮੈਂ ਸਾਰੇ ਆਪਣੇ ਵਰਕਰਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅੱਜ ਇੱਥੇ ਹਾਜ਼ਰੀ ਭਰ ਕੇ ਤੇ ਕਾਂਗਰਸ ਦੀ ਇਕਜੁੱਟਤਾ ਨੂੰ ਵਿਖਾਇਆ।
ਬੜੀ ਵੱਡੀ ਗੱਲ ਹੈ ਵੀ ਅੱਜ ਇੱਕ ਸਾਰੇ ਦੀ ਇੱਕ ਮੰਚ ਤੇ ਇਕੱਠੇ ਕੀਤੇ ਆ। ਬੜੇ ਜਿਹਨਾਂ ਦੀ ਲੋਕਾਂ ਦੀ ਇਹ ਆਵਾਜ਼ ਸੀ ਵੀ ਇੱਕ ਮੰਚ ਤੇ ਇਕੱਠੇ ਹੋਈ ਹੈ, ਅੱਜ ਇਹ ਤੁਸੀਂ ਕੰਮ ਇਕੱਠਾ ਕੀਤਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਬੜੇ ਚਿਰਾਂ ਦੀ ਲੋਕਾਂ ਦੀ ਆਵਾਜ਼ ਸੀ, ਉਹਨਾਂ ਸਾਰਿਆਂ ਨੇ ਇਸੇ ਕਰਕੇ ਮੈਨੂੰ ਅੱਗੇ ਲਿਆਂਦਾ ਸੀਗਾ ਵੀ ਅਸੀਂ ਤੁਹਾਡੇ ਨਾਲ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੁੰਦੇ ਹਾਂ। ਉਹ ਅੱਜ ਮੈਂ ਪਲੇਟਫਾਰਮ ਬਣਾ ਕੇ ਦੇ ਦਿੱਤਾ।
ਬਹੁਤ ਸਾਰੇ ਕਾਂਗਰਸੀ ਵਰਕਰ ਹਾਲੇ ਵੀ ਜਿਹੜੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਲੇਕਿਨ ਕਹਿੰਦੇ ਵੀ ਅਸੀਂ ਵੋਟਾਂ ਜਿਹੜੀਆਂ ਕਾਂਗਰਸ ਪਾਰਟੀ ਨੂੰ ਪਾਵਾਂਗੇ ਜੇ ਜਿਮਨੀ ਚੋਣਾਂ ਹੁੰਦੀਆਂ।
ਬਿਲਕੁਲ ਜੀ, ਇੱਕ ਸੌ ਇੱਕ ਪਰਸੈਂਟ ਇਸ ਵਕਤ ਕਾਂਗਰਸ ਦੀ ਹਵਾ ਹੈਗੀ ਹੈ, ਹਵਾ ਨਹੀਂ ਹੈਗੀ, ਕਾਂਗਰਸ ਪਾਰਟੀ ਦੀ ਬਿਲਕੁਲ ਜਿੱਤ ਹੈਗੀ ਹੈ। ਸਭ ਲੋਕਾਂ ਨੇ ਵੇਖ ਲਿਆ। ਜਿਸ ਦਾ ਜਦੋਂ ਦਾ ਮੈਂ ਇੱਥੇ ਪ੍ਰਧਾਨਗੀ ਦੀ ਲਾਇ- ਪਹੁੰਚਿਆ, ਮੇਰਾ ਖਿਆਲ ਆ, ਮੈਨੂੰ ਪਤਾ ਵੀ ਮੇਰੇ ਘੱਟੋ ਘੱਟ ਨਹੀਂ ਤੇ ਸ਼ਹਿਰ ਦਾ ਪੰਦਰਾਂ ਤੋਂ ਵੀਹ ਹਜ਼ਾਰ ਆਦਮੀ ਮੈਨੂੰ ਸਿਰਫ ਮਿਲਣ ਵਾਸਤੇ ਆਇਆ ਵੀ ਅਸੀਂ ਪ੍ਰਧਾਨ ਜੀ ਤੁਹਾਡੇ ਨਾਲ ਆ।
ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਹੈਗੇ, ਉਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੋਈ ਤੇ ਸਾਢੇ ਤਿੰਨ ਸਾਲ ਹੋ ਗਏ ਆ। ਕੀ ਲੱਗਦਾ ਹੁਣ ਉਹਨਾਂ ਦਾ ਪੂਰਾ ਜਿਹੜਾ ਜਿਹੜਾ ਉਹਨਾਂ ਦੇ ਮਾਣ ਸਤਿਕਾਰ ਭਾਗਾ ਮਿਲੂ ਉਹਨਾਂ ਨੂੰ?
ਇਹ ਉਹਨਾਂ ਨੇ ਪੰਦਰਾਂ ਦਿਨਾਂ 'ਚ ਹੀ ਵੇਖ ਲਿਆ, ਜਿਹੜਾ ਅੱਜ ਐਡਾ ਇਕੱਠ ਹੋਇਆ ਨਾ, ਇਹ ਉਹਨਾਂ ਪੰਦਰਾਂ ਦਿਨਾਂ 'ਚ ਹੀ ਵੇਖ ਲਿਆ ਵੀ ਉਹਨਾਂ ਦੀ ਸੁਣਵਾਈ ਹੈਗੀ ਕਿ ਨਹੀਂ ਹੈਗੀ।
ਆਉਣ ਵਾਲਾ ਸਮਾਂ ਕਿਦਾਂ ਦਾ?
ਬਹੁਤ ਵਧੀਆ ਸਮਾਂ ਜੀ।
ਜਿੱਦਾਂ ਜਿਮਨੀ ਚੋਣ ਆਣੀ ਹੈ, ਕਿਸ ਤਰ੍ਹਾਂ ਦਾ?
ਇਲੈਕਸ਼ਨ ਜਿੱਤਾਂਗੇ ਜੀ, ਜਿੱਤ ਕੇ ਤੇ ਰਾਜਾ ਵੜਿੰਗ ਜੀ ਅ, ਕਾਂਗਰਸ ਦੀ ਪਾਰਟ ਅ, ਝੋਲੀ ਪਾਵਾਂਗੇ ਜੀ ਰਾਜਾ ਵੜਿੰਗ ਜੀ।
ਜਿਸ ਤਰ੍ਹਾਂ ਕਹਿ ਰਹੇ ਵੀ ਹੁਣ ਅਹ,
ਤੁਹਾਡੇ ਬਹੁਤ ਜਿਹੜੇ ਕਾਉਂਸਲਰ ਨੇ ਉਹ ਆਜ਼ਾਦ ਗਰੁੱਪ ਦੇ ਨਾਲ ਜਾ ਰਹੇ ਨੇ, ਕਿ ਆਉਣ ਵਾਲੇ ਸਮੇਂ 'ਚ ਉਹ ਫਿਰ ਤੁਹਾ- ਤੁਹਾਡੇ ਨਾਲ ਆਉਣਗੇ?
ਬਿਲਕੁਲ ਜੀ, ਉਹ ਮਾਂ ਪਾਰਟੀ ਨਾਲ ਜੁੜਨ ਨੂੰ ਤਿਆਰ ਬੈਠੇ ਆ, ਸਿਰਫ ਕੋਈ ਟਾਈਮ ਹੀ ਵੇਖਦੇ ਪਏ ਆ। ਮੇਰਾ ਖਿਆਲ ਵੀ ਤੁਹਾਨੂੰ ਖੁਸ਼ਖਬਰੀ ਬਹੁਤ ਜਲਦੀ ਮੈਂ ਦੇ ਦਿਆਂ।
ਧੰਨਵਾਦ।
ਸਟ੍ਰੈਟਜੀ ਰਹੀ ਹੈ, ਕਿਸ ਤਰ੍ਹਾਂ ਇਕੱਠ ਹੋਇਆ, ਵਧੀਆ ਹੋਇਆ?
ਅੱਜ ਦੀ ਜਿਹੜੀ ਸਾਡੀ ਇੱਕ ਜੀ ਬਲਾਕ ਤਰਨਤਾਰਨ ਦੀ ਤੇ ਤਰਨਤਾਰਨ ਸ਼ਹਿਰੀ ਕਾਂਗਰਸ ਕਮੇਟੀ ਦੀ ਮੀਟਿੰਗ ਸੀ, ਜਿਹੜੇ ਕਿ ਸਾਡੇ ਨਵ ਨਿਯੁਕਤ ਪ੍ਰਧਾਨ ਸਰਦਾਰ ਲਖਵਿੰਦਰ ਸਿੰਘ ਲੱਕੀ ਪਾਗਲ ਅਤੇ ਸਾਡੇ ਹਲਕਾ ਤਰਨਤਾਰਨ ਸਾਹਿਬ ਤੋਂ ਕੋਆਰਡੀਨੇਟਰ ਸਰਦਾਰ ਯੁੱਧਵੀਰ ਸਿੰਘ ਜੀ ਸਰਬੀ, ਉਹਨਾਂ ਦੀ ਅਗਵਾਈ ਹੇਠ ਕੀਤੀ ਗਈ ਹੈ। ਅਤੇ ਮੈਂ ਲੋਕਾਂ ਦਾ ਤਹਿ ਦਿਲੋਂ, ਵਰਕਰਾਂ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਤੇ ਮਤਲਬ ਇਸ ਮੀਟਿੰਗ ਨੇ ਰੈਲੀ ਦਾ ਰੂਪ ਧਾਰ ਲਿਆ। ਸੋ ਤੁਸੀਂ ਦੇਖ ਹੀ ਸਕਦੇ ਹੋ ਕਿ ਕਾਂਗਰਸੀ ਵਰਕਰਾਂ ਨੇ ਮਨ ਬਣਾ ਲਿਆ, ਉਹਨਾਂ 'ਚ ਪੂਰਨ ਉਤਸ਼ਾਹ ਵਾ। ਉਹਨਾਂ ਨੇ ਡਟ ਕੇ ਇਸ ਆਉਣ ਵਾਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਕਾਂਗਰਸੀ ਉਮੀਦਵਾਰ ਦੀ ਮਦਦ ਕਰਨਗੇ ਅਤੇ ਉਹਨੂੰ ਜਿਤਾਉਣਗੇ।
ਕੀ ਲੱਗਦਾ ਅੱਜ ਦੀ ਮੀਟਿੰਗ ਨਾਲ ਜਿਹੜੇ ਕਾਂਗਰਸੀ ਵਰਕਰ ਜਿਹੜੇ ਬੁਝਾਈ ਅੱਜ ਦੁਬਾਰਾ ਰੂਹ ਪੈਦਾ ਹੋ ਗਈ ਹੈ ਤੇ ਦੁਬਾਰਾ ਇਹਨਾਂ ਨੂੰ ਉਤਸ਼ਾਹ ਪੈਦਾ ਹੋ ਗਿਆ, ਜੋਸ਼ ਆ ਗਿਆ ਇਹਨਾਂ 'ਚ?
ਮੈਂ ਕਹਿੰਦਾ ਜੀ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਸਿਰਫ ਤੇ ਸਿਰਫ ਇੱਕ ਬਲਾਕ ਦੀ ਮੀਟਿੰਗ, ਇਹ ਤਰਨਤਾਰਨ ਸਾਹਿਬ ਵਿਧਾਨ ਸਭਾ ਹਲਕੇ ਦੀ ਮੀਟਿੰਗ ਨਹੀਂ ਸੀ, ਸਿਰਫ ਇੱਕ ਬਲਾਕ ਦੀ ਮੀਟਿੰਗ ਸੀ ਜਿਹਨੇ ਰੈਲੀ ਦਾ ਰੂਪ ਧਾਰ ਲਿਆ। ਸੋ ਲੋਕਾਂ ਨੇ ਮਨ ਬਣਾਇਆ ਹੋਇਆ ਵਾ, ਪੂਰਨ ਭਰੋਸਾ ਮੈਨੂੰ ਕਿ ਲੋਕ ਇੱਥੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾ ਕੇ ਭੇਜਣਗੇ।
ਬਹੁਤ ਸਾਰੇ ਮੁੱਦੇ ਜਿਹੜੇ ਅ, ਤਰਨਤਾਰਨ ਹਲਕੇ ਦੇ ਜਿਹੜੇ ਆ ਅਜੇ ਹੱਲ ਨਹੀਂ ਕੀਤੇ ਗਏ, ਕੂੜੇ ਦੇ ਡੰਪ ਆ, ਨਗਰ ਕੌਂਸਲ ਦੇ ਮੁੱਦੇ ਆ।
ਮੁੱਦਾ ਇੱਕ ਨਹੀਂ ਆ ਭਾਈ ਸਾਹਿਬ, ਮੁੱਦੇ ਤੇ ਸਾਢੇ ਤਿੰਨ ਸਾਲਾਂ ਤੋਂ ਇੰਨੇ ਆ ਕਿ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਪਿੰਡਾਂ ਦੇ ਵਿੱਚ ਲੋਕ ਤੇ ਸ਼ਹਿਰਾਂ ਦੇ ਵਿੱਚ ਵਾਰਡਾਂ ਦੇ ਵਿੱਚ ਲੋਕ ਅੱਗੇ ਲਾ ਕੇ ਭਜਾਉਣਗੇ। ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਦਾ, ਸ਼ਹਿਰ ਦੇ ਵਿੱਚ ਕੋਈ ਚੰਗਾ ਪਾਰਕ ਨਹੀਂ ਆ, ਸ਼ਹਿਰ ਦੇ ਸਾਫ਼ ਸਫਾਈ ਦਾ, ਸੀਵਰੇਜ ਦਾ, ਪਾਣੀ ਦਾ, ਬਿਜਲੀ ਦਾ, ਇੰਨੇ ਮੁੱਦੇ ਨੇ ਕਿ ਇਹ ਲੋਕਾਂ ਤੋਂ ਜਵਾਬ ਦਿੰਦੇ ਦਿੰਦੇ ਥੱਕ ਜਾਣਗੇ ਤੇ ਮਝੈਲ ਇਹਨਾਂ ਨੂੰ ਦਿੱਲੀ ਵਾਲਿਆਂ ਨੂੰ ਤੇ ਭਗਵੰਤ ਮਾਨ ਨੂੰ ਅੱਗੇ ਲਾ ਕੇ ਭਜਾਉਣਗੇ। ਇਹ ਲੁਧਿਆਣੇ ਦੀ ਬਾਈ ਇਲੈਕਸ਼ਨ ਨਾ ਸਮਝਣ, ਇਹ ਤਰਨਤਾਰਨ ਸਾਹਿਬ ਵਿਧਾਨ ਸਭਾ ਹਲਕੇ ਦੀ ਬਾਈ ਇਲੈਕਸ਼ਨ ਆ। ਇਹ ਮਾਝੇ ਵਾਲੇ ਯੋਧੇ ਲੋਕ ਨੇ, ਇਹਨਾਂ ਨੂੰ ਇੱਥੋਂ ਖਾਲੀ ਹੱਥੀਂ ਮੋੜਨਗੇ ਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣਗੇ।
ਕਿਵੇਂ ਦੇਖਦੇ ਹੋ ਤੁਸੀਂ ਵੀ ਅਹ, ਜਿਹੜੀ ਜਿਮਨੀ ਚੋਣ ਵਾਸਤੇ ਟਿਕਟ ਦਾਅਵੇਦਾਰ ਹੋ, ਹੋਰ ਵੀ ਬੜੇ ਜ਼ਿਆਦਾ, ਕੀ ਲੱਗਦਾ?
ਦੇਖੋ ਜੀ, ਇਹ ਇਹ ਫੈਸਲਾ ਪਾਰਟੀ ਹਾਈ ਕਮਾਂਡ ਦਾ ਹੁੰਦਾ। ਦਾਅਵੇਦਾਰੀ ਪੇਸ਼ ਕਰਨੀ ਜਾਂ ਟਿਕਟ ਮੰਗਣਾ ਕਾਂਗਰਸ ਪਾਰਟੀ ਦੇ ਹਰ ਵਰਕਰ ਦਾ ਹੱਕ, ਫੈਸਲਾ ਹਾਈ ਕਮਾਂਡ ਲਊਗੀ। ਹਾਈ ਕਮਾਂਡ ਨੂੰ ਇਹ ਬੇਨਤੀ ਕੀਤੀ ਹੈ ਕਿ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਲੋਕਾਂ ਦੇ ਵਿੱਚ ਜਿਹੜਾ ਉਮੀਦਵਾਰ ਤੁਹਾਨੂੰ ਲੱਗਦਾ ਕਿ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਸੇਵਾ ਕਰ ਰਿਹਾ, ਲੋਕਾਂ ਦੇ ਵਿੱਚ ਰਹਿ ਰਿਹਾ, ਉਸ ਤੇ ਭਰੋਸਾ ਪ੍ਰਗਟਾਉਣ, ਮਦਦ ਕਰਾਂਗੇ ਅਤੇ ਇਹ ਸੀਟ ਜਿਤਾ ਕੇ ਕਾਂਗਰਸ ਪਾਰਟੀ ਦੀ ਝੋਲੀ ਪਾਵਾਂਗੇ।
ਕਿ ਬਾਹਰੋਂ ਕੋਈ ਬੰਦਾ ਆ ਜਾਂਦਾ ਹੈ, ਬਾਹਰੋਂ ਕੋਈ ਆ ਕੇ
ਦੇਖੋ ਜੀ, ਇਹ ਪਾਰਟੀ ਹਾਈ ਕਮਾਂਡ ਦਾ ਫੈਸਲਾ ਵਾ, ਬਾਹਰੋਂ ਕੋਈ ਬੰਦਾ ਪਾਕਿਸਤਾਨ ਤੋਂ ਨਹੀਂ ਆ ਜਾਣਾ।
ਜੀ, ਜਸਵੀਰ ਸਿੰਘ ਟੀਪਾ ਦਾ ਵੀ ਨਾਮ ਆ ਰਿਹਾ, ਮਹਿੰਦਰ ਗਿੱਲ ਦਾ ਵੀ ਨਾਂ ਆ ਰਿਹਾ ਵਾ, ਜੇ ਉਹਨਾਂ ਦੇ ਹੁੰਦਾ ਕੀ ਉਹਨਾਂ ਨੂੰ ਸਮਰਥਨ ਹੋਵੇਗਾ?
ਬਾਹਰੋਂ ਉਹ ਵੀ ਇੱਥੋਂ ਦੇ ਰਹਿਣ ਵਾਲੇ ਨੇ ਜੀ, ਉਹ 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 ਇੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ ਜੀ, ਇੱਥੋਂ ਦੇ ਹੀ ਰਹਿਣ ਵਾਲੇ ਨੇ।
ਹਾਂਜੀ, ਉਹਨਾਂ ਦਾ ਸਮਰਥਨ ਹੋਏਗਾ ਉਹਨਾਂ ਨੂੰ ਪੂਰਾ?
ਹਾਂਜੀ, ਪਾਰਟੀ ਜਿਹਨੂੰ ਵੀ ਟਿਕਟ ਦੇਵੇਗੀ ਜੀ ਉਹਦਾ ਪੂਰਨ ਸਮਰਥਨ ਕਰਾਂਗੇ ਤੇ ਸਮੁੱਚੀ ਤਰਨਤਾਰਨ ਸਾਹਿਬ ਵਿਧਾਨ ਸਭਾ ਹਲਕੇ ਦੀ ਕਾਂਗਰਸ ਪਾਰਟੀ ਜਿਸ ਨੂੰ ਵੀ ਪਾਰਟੀ ਟਿਕਟ ਦੇਵੇਗੀ ਉਹਦੀ ਮਦਦ ਕਰੇਗੀ।
ਉਹਨਾਂ ਦਾ ਪੂਰਾ ਸਮਰਥਨ ਹੋਏਗਾ? ਕੀ ਲੱਗਦਾ ਹੈ ਇਸ ਜਿਮਨੀ ਚੋਣ ਨਾਲ ਜਿਹੜਾ ਦੋ ਹਜ਼ਾਰ ਸਤਾਈ ਦਾ ਜਿਹੜਾ ਕਿ ਨੀਂਹ ਪੱਥਰ ਰੱਖਿਆ ਜਾਏਗਾ?
ਮੈਂ ਕਹਿੰਦਾ ਜੀ ਬਿਲਕੁਲ, ਇਸ ਜਿਮਨੀ ਚੋਣ ਦੇ ਨਾਲ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੀ ਕਾਂਗਰਸ ਦੀ ਜਿਹੜੀ ਸਰਕਾਰ ਬਣਨੀ ਉਹਦੀ ਨੀਂਹ ਰੱਖੀ ਜਾਵੇ।
ਲੁਧਿਆਣੇ ਵਰਗੀ ਫੁੱਟ ਕਾਂਗਰਸ ਦੇ ਵਿੱਚ ਇੱਥੇ ਤਰਨਤਾਰਨ ਚ ਨਹੀਂ ਦੇਗੀ।
ਕੋਈ ਵੀ ਲੁਧਿਆਣੇ 'ਚ ਫੁੱਟ ਨਹੀਂ ਸੀ ਜੀ, ਉਹ ਲੁਧਿਆਣੇ ਦੀ ਸ਼ਹਿਰੀ ਇਲੈਕਸ਼ਨ ਸੀ, ਸਮੁੱਚੀ ਕਾਂਗਰਸ ਉੱਥੇ ਵੀ ਇਕੱਠੀ ਸੀ, ਹੁਣ ਵੀ ਇੱਥੇ ਇਕੱਠੀ ਆ ਤੇ ਸਾਰੀ ਲੀਡਰਸ਼ਿਪ ਇਲੈਕਸ਼ਨ ਇਕੱਠੀ ਹੋ ਕੇ ਲੜੀ। ਉੱਥੇ ਸਿਰਫ ਤੁਹਾਡਾ ਮੀਡੀਆ ਦਾ ਆ ਝਾੜੂ ਵਾਲਿਆਂ ਦਾ ਪ੍ਰਚਾਰ ਸੀ, ਜਿਹੜਾ ਕਿ ਲੋਕਾਂ ਨੂੰ ਗਲਤ ਚੀਜ਼ਾਂ ਵਿਖਾ ਵਿਖਾ ਕੇ ਗਏ ਜੀ ਕਾਂਗਰਸ ਦਾ ਫਾੜ ਆ, ਕਾਂਗਰਸ ਦਾ ਫਾੜ ਆ। ਬਿਲਕੁਲ ਕਾਂਗਰਸ ਦਾ ਫਾੜ ਨਹੀਂ ਆ, ਸਮੁੱਚੀ ਕਾਂਗਰਸ ਪਾਰਟੀ ਇਕੱਠੀ ਆ।
ਤੇ ਕੀ ਕਹਿਣਾ ਚਾਹੋਗੇ ਜੀ, ਅੱਜ ਇੱਥੇ ਪਾ- ਪ੍ਰੋਗਰਾਮ ਪਹੁੰਚੇ ਅੱਜ?
ਜੀ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਹਿਲਾਂ ਕੁਝ ਕਾਰਨਾਂ ਕਰਕੇ ਤਰਨਤਾਰਨ ਬਲਾਕ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਸੀ, ਉਹਨਾਂ ਦਾ ਅਸਤੀਫਾ ਲੈ ਲਿਆ ਗਿਆ ਸੀ ਤੇ ਅੱਜ ਨਵੇਂ ਸ਼ਹਿਰੀ ਕਾਂਗਰਸ ਪ੍ਰਧਾਨ ਨਿਯੁਕਤ ਜਿਹੜੇ ਪਾਰਟੀ ਵੱਲੋਂ ਕੀਤੇ ਗਏ ਸਨ ਲਖਵਿੰਦਰ ਸਿੰਘ ਲੱਕੀ ਪਾਗਲ ਜੀ, ਉਹਨਾਂ ਨੇ ਅੱਜ ਇੱਕ ਪ੍ਰੋਗਰਾਮ ਆਯੋਜਿਤ ਕੀਤਾ ਜੋ ਕਾਂਗਰਸ ਦੀ ਹਾਈ ਕਮਾਂਡ ਨੇ ਦਿੱਤਾ ਸੀ ਕਿ ਹਰ ਬਲਾਕ ਦੇ ਵਿੱਚ ਕਾਂਗਰਸ ਦਾ ਪ੍ਰੋਗਰਾਮ ਹੋਣਾ ਚਾਹੀਦਾ ਹੈ। ਇਸ ਤੋਂ ਪਹਿਲਾਂ ਤਰਨਤਾਰਨ ਹਲਕੇ ਦੇ ਬਲਾਕ ਗੰਡੀਵਿੰਡ ਦਾ ਵੀ ਪ੍ਰੋਗਰਾਮ ਅਸੀਂ ਕਰਵਾਇਆ ਸੀ। ਮੈਂ ਆਪਣੀ ਪ੍ਰਧਾਨਗੀ ਹੇਠ ਬਲਾਕ ਬਤੌਰ ਬਲਾਕ ਪ੍ਰਧਾਨ ਵਜੋਂ ਕਰਾਇਆ ਸੀ ਤੇ ਅੱਜ ਸ਼ਹਿਰੀ ਕਾਂਗਰਸ ਦਾ ਹੋਇਆ ਤੇ ਬੜਾ ਭਰਵਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਕਾਂਗਰਸ ਦੀ ਏਕਤਾ ਦੇਖਣ ਨੂੰ ਮਿਲੀ। ਤਕਰੀਬਨ ਪ੍ਰਮੁੱਖ ਆਗੂ ਤਰਨਤਾਰਨ ਹਲਕੇ ਦੇ ਇਕੱਠੇ ਹੋਏ ਤੇ ਸਾਰਿਆਂ ਨੇ ਇਹ ਗੱਲ ਦਾ ਪ੍ਰਣ ਲਿਆ ਹੈ ਕਿ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਨੇ ਟਿਕਟ ਤਾਂ ਇੱਕ ਨੂੰ ਦੇਣੀ ਹੈ, ਹਰ ਇੱਕ ਦਾ ਮੰਗਣ ਦਾ ਹੱਕ ਹੈ ਤੇ ਜਿਸ ਕਿਸੇ ਨੂੰ ਵੀ ਦਿੰਦੀ ਹੈ ਉਸ ਦੇ ਸਾਥ ਚੱਲਾਂਗੇ। ਤੇ ਵੱਡੀ ਗੱਲ ਜਿਹੜੀ ਕਾਂਗਰਸ ਪਾਰਟੀ ਨੇ ਪੋਲ ਖੋਲੋ ਮੁਹਿੰਮ ਸ਼ੁਰੂ ਕੀਤੀ ਹੈ ਇਸ ਝਾੜੂ ਸਰਕਾਰ ਦੀ, ਉਸ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ। ਜੋ ਭਗਵੰਤ ਮਾਨ ਜੀ ਕਹਿੰਦੇ ਸਨ ਨਸ਼ਾ ਮੁਕਤ ਪੰਜਾਬ, ਬਿਲਕੁਲ ਨਹੀਂ ਹੋਇਆ। ਰੇਤਾ ਮੁਕਤ, ਰੇਤਾ ਸਸਤੀ ਪੰਜਾਬ, ਬਿਲਕੁਲ ਰੇਤਾ ਸਸਤੀ ਨਹੀਂ ਹੋਈ। ਕਰਜ਼ਾ ਮੁਕਤ ਪੰਜਾਬ, ਬਿਲਕੁਲ ਪੰਜਾਬ ਦਾ ਕਰਜ਼ਾ ਅੱਜ ਦੁੱਗਣਾ ਹੋ ਗਿਆ ਹੈ, ਉਸ ਦੇ ਬਾਰੇ ਲੋਕਾਂ ਨੂੰ ਦੱਸਿਆ ਹੈ। ਤੇ ਜਿਹੜੀ ਗੈਂਗਸਟਰ ਦਾ ਗੈਂਗਸਟਰਵਾਦਾਂ ਦਾ ਦਬਦਬਾ ਪੰਜਾਬ ਦੇ ਵਿੱਚ ਵਧਿਆ ਹੈ, ਪਤਾ ਨਹੀਂ ਰਾਹ ਜਾਂਦੇ ਕਿਹਨੇ ਕਿਹਨੂੰ ਗੋਲੀ ਮਾਰ ਦੇਣੀ ਹੈ, ਉਸ ਦੇ ਬਾਰੇ ਲੋਕਾਂ ਨੂੰ ਸੁਚੇਤ ਕੀਤਾ ਹੈ। ਕਿਉਂਕਿ ਆਉਣ ਵਾਲੀ ਜ਼ਿਮਨੀ ਚੋਣਾਂ ਦੇ ਵਿੱਚ ਦਿੱਲੀ ਦਾ ਨਕਾਰਿਆ ਹੋਇਆ ਠੱਗਾਂ ਦਾ ਟੋਲਾ ਜਿਹੜੇ ਹਾਰ ਕੇ ਆਏ ਨੇ, ਉਹ ਪੰਜਾਬ ਦੇ ਵਿੱਚ ਡੇਰਾ ਲਾਉਣਗੇ। ਤਰਨਤਾਰਨ ਦੇ ਵਿੱਚ ਖਾਸ ਕਰਕੇ ਲੋਕਾਂ ਨੂੰ ਲਾਲਚ ਦੇਣਗੇ, ਉਸ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕੀਤਾ ਹੈ।
ਕੀ ਲੱਗਦਾ ਹੈ ਅਹ, ਕਿਸ ਤਰ੍ਹਾਂ ਦੀ ਸਟ੍ਰੈਟਜੀ ਹੋਏਗੀ ਤੁਹਾਡੀ ਇਲੈਕਸ਼ਨ ਦੇ ਜਿ- ਜਿਮਨੀ ਚੋਣ 'ਚ ਤੁਹਾਡੀ?
ਜੀ ਦੇਖੋ, ਕਾਂਗਰਸ ਪਾਰਟੀ ਨੇ ਅਗਰ ਤੁਸੀਂ ਲੋਕ ਸਭਾ ਚੋਣਾਂ ਦਾ ਦੇਖੋ ਤੇ ਦੋ ਹਜ਼ਾਰ ਚੌਵੀ ਚ ਹੋਈਆਂ ਨੇ ਲੋਕ ਸਭਾ ਚੋਣਾਂ, ਇਸ ਹਲਕੇ ਦਾ ਅਗਰ ਤੁਸੀਂ ਰਿਕਾਰਡ ਚੈੱਕ ਕਰੋ ਤੇ ਆਮ ਆਦਮੀ ਪਾਰਟੀ ਨੂੰ ਪਈਆਂ ਸੀ ਅਠਾਰਾਂ ਹਜ਼ਾਰ ਵੋਟਾਂ। ਹਾਲਾਂਕਿ ਮੌਜੂਦਾ ਵਿਧਾਇਕ ਸਨ, ਕਾਂਗਰਸ ਦਾ ਕੋਈ ਹਲਕਾ ਇੰਚਾਰਜ ਨਹੀਂ ਸੀ ਤੇ ਕਾਂਗਰਸ ਵੀਹ ਹਜ਼ਾਰ ਵੋਟਾਂ ਲੈ ਕੇ ਗਈ ਹੈ। ਕਾਂਗਰਸ ਦੋ ਹਜ਼ਾਰ ਤੇ ਜਿੱਤੀ ਹੈ, ਉਸ ਜੇਤੂ ਰਥ ਨੂੰ ਅੱਗੇ ਵਧਾਵਾਂਗੇ। ਤੇ ਕਾਂਗਰਸ ਪਾਰਟੀ ਜਿਸ ਤਰ੍ਹਾਂ ਪਿਛਲੇ ਸਮਿਆਂ 'ਚ ਹੋਇਆ ਸੀ, ਅਗਰ ਅੰਗਰੇਜ਼ਾਂ ਖਿਲਾਫ ਲੜਾਈ ਸ਼ੁਰੂ ਕੀਤੀ ਸੀ ਤੇ ਮਾਝੇ ਦੇ ਲੋਕਾਂ ਨੇ ਸ਼ੁਰੂ ਕੀਤੀ।
ਦੋ ਹਜ਼ਾਰ ਸਤਾਰਾਂ ਵਿੱਚ ਵੀ ਜਦੋਂ ਅਹ, ਕਾਂਗਰਸ ਪਾਰਟੀ ਆਈ ਤੇ ਨਸ਼ੇ ਦਾ ਮੁੱਦਾ ਲੈ ਕੇ ਆਈ ਵੀ ਇਹ ਨਸ਼ੇ ਨੂੰ ਖਤਮ ਕਰ ਦਾਂਗੇ, ਪਰ ਨਸ਼ੇ ਖਤਮ ਨਹੀਂ ਹੋਏ।
ਜੀ ਦੇਖੋ, ਕੈਪਟਨ ਅਮਰਿੰਦਰ ਸਿੰਘ ਨੇ ਬੜੀ ਤਰਾਸਦੀ ਹੈ, ਹੱਥ ਵਿੱਚ ਗੁਟਕਾ ਸਾਹਿਬ ਫੜ ਕੇ, ਕਿਉਂਕਿ ਅਸੀਂ ਪਾਰਟੀ ਦੇ ਬੁਲਾਰੇ ਹਾਂ, ਰੋਜ਼ ਚੈਨਲਾਂ ਤੇ ਵੀ ਅਸੀਂ ਇਸ ਬਾਰੇ ਜਵਾਬ ਦਿੰਦੇ ਹਾਂ। ਉਸਨੇ ਕਸਮ ਖਾਧੀ, ਹੋਮ ਮਿਨਿਸਟਰੀ ਆਪਣੇ ਕੋਲ ਰੱਖੀ, ਮੁੱਖ ਮੰਤਰੀਸ਼ਿਪ ਆਪਣੇ ਕੋਲ ਰੱਖੀ, ਬਟ ਨਸ਼ਾ ਖਤਮ ਕਰਨ ਦੇ ਵਿੱਚ ਨਾਕਾਮ ਰਹੇ, ਜਿਹਦਾ ਖਮਿਆਜਾ ਸਮੁੱਚੇ ਕਾਂਗਰਸ ਦੇ ਵਰਕਰਾਂ ਨੇ ਭੁਗਤਿਆ। ਖੁਦ ਤਾਂ ਕੈਪਟਨ ਸਾਹਿਬ ਬੀਜੇਪੀ ਚਲੇ ਗਏ, ਬਟ ਨੁਕਸਾਨ ਅਸੀਂ ਝੱਲਿਆ ਏ। ਤੇ ਝਾੜੂ ਵਾਲੇ ਜਿਹੜਾ ਵਾਅਦਾ ਕਰਕੇ ਆਏ ਸਨ ਚਾਰ ਮਹੀਨੇ ਆਏ ਨਸ਼ਾ ਮੁਕਤ, ਅੱਜ ਚਾਲੀ ਮਹੀਨੇ ਹੋ ਗਏ, ਪੰਜਾਬ ਨਸ਼ਾ ਮੁਕਤ ਨਹੀਂ ਹੋਇਆ, ਉਲਟਾ ਨਸ਼ੇ ਦਾ ਦਰਿਆ ਪੰਜਾਬ ਦੇ ਵਿੱਚ ਹੋਰ ਵਿਆ ਹੈ। ਪਹਿਲਾਂ ਤਾਂ ਕੋਈ ਮਰਦਾ ਸੀ ਨਸ਼ਾ ਨਾ ਮਿਲਣ ਕਰਕੇ, ਅੱਜ ਨਸ਼ੇ ਦੀ ਓਵਰਡੋਜ਼ ਕਰਕੇ ਮਰਦੇ ਨੇ। ਉਸ ਬਾਰੇ ਕਾਂਗਰਸ ਇਹ ਪ੍ਰਣ ਕਰਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਖਤੀ ਦੇ ਨਾਲ ਨਸ਼ੇ ਵਾਲਿਆਂ ਦੇ ਵਿਰੁੱਧ ਕਾਂਗਰਸ ਲੜਾਈ ਲੜੇਗੀ ਸਰਕਾਰ ਬਣਨ ਤੋਂ। ਤੇ ਮੈਂ ਅੱਗੇ ਵੀ ਜਿਸ ਤਰ੍ਹਾਂ ਗੱਲ ਕਰ ਰਿਹਾ ਸੀ ਕਿ ਅਗਰ ਅੰਗਰੇਜ਼ਾਂ ਖਿਲਾਫ ਮੁਹਿੰਮ ਸ਼ੁਰੂ ਹੋਈ ਸੀ ਤੇ ਮਾਝੇ ਤੋਂ ਸੋਹਣ ਸਿੰਘ ਭਕਨਾ ਹੋਣਾ ਸ਼ੁਰੂ ਕੀਤੀ ਸੀ, ਅਗਰ ਮੁਗਲਾਂ ਖਿਲਾਫ ਹੋਈ ਸੀ, ਅਫਗਾਨੀਆਂ ਖਿਲਾਫ ਹੋਈ ਸੀ, ਸ਼ਾਮ ਸਿੰਘ ਅਟਾਰੀ ਹੋਣਾ ਸ਼ੁਰੂ ਕੀਤੀ ਸੀ, ਤੇ ਇਸ ਦਿੱਲੀ ਦੇ ਆਕਾ ਦੇ ਥਰੂ ਚੱਲਦੀ ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਵਿਰੁੱਧ ਵੀ ਅੱਜ ਅਗਰ ਲੜਾਈ ਸ਼ੁਰੂ ਹੋਏਗੀ ਤੇ ਮਾਝੇ ਦੇ ਲੋਕ ਮਝੈਲ ਸ਼ੁਰੂ ਕਰਨਗੇ ਤਰਨਤਾਰਨ ਤੋਂ ਇਹਨਾਂ ਦੇ ਪਤਨ ਦਾ ਐਲਾਨ ਕਰਦੇ ਹੋਏ ਸਤਾਈ ਚ ਪੂਰਨ ਤੌਰ ਤੇ ਪਤਨ ਹੋਏ।
ਪਰ ਆਪ ਵਾਲਿਆਂ ਦਾ ਕਹਿਣਾ ਹੈ ਕਿ ਜਿਹੜਾ ਨਸ਼ਾ, ਨਸ਼ੇ ਦੀ ਜਿਹੜੀ ਦੇਣ ਹੈ ਉਹ ਅਕਾਲੀ ਤੇ ਕਾਂਗਰਸੀਆਂ ਦੀ ਦੇਣ ਹੈ।
ਜੀ ਦੇਖੋ, ਕਾਂਗਰਸ ਦੀ ਤਾਂ ਦੇਣ ਨਹੀਂ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਅਕਾਲੀ ਦਲ ਦੀ ਦੇਣ ਸੀ। ਦੋ ਹਜ਼ਾਰ ਸੱਤ ਤੋਂ ਪਹਿਲਾਂ ਕੋਈ ਟਾਵਾਂ ਟਾਵਾਂ ਅਮੀਰ ਬੰਦਾ ਹੀ ਸ਼ਾਇਦ ਨਸ਼ਾ ਕਰਦਾ ਸੀ, ਉਹ ਵੀ ਸ਼ੌਕੀਨੀ ਦੇ ਨਾਲ। ਪਰ ਦੋ ਹਜ਼ਾਰ ਸੱਤ ਤੋਂ ਬਾਅਦ ਜਿਸ ਤਰ੍ਹਾਂ ਨਸ਼ੇ ਦੀ ਰਫ਼ਤਾਰ ਵਧੀ ਹੈ ਤੇ ਉਸ ਸਮੇਂ ਅਸੀਂ ਦੇਖਿਆ ਕਿ ਅਕਾਲੀ ਦਲ ਵਾਲੇ ਕਿਵੇਂ ਨਸ਼ਾ ਵਿਕਾਉਂਦੇ ਸਨ ਆਰਡਰ ਤੇ ਤੇ ਧਰਨਾ ਦਿੰਦੇ ਸਨ ਬਾਰਡਰ ਤੇ, ਬੀਐਸਐਫ ਦੇ ਵਿਰੁੱਧ ਵੀ ਜਾ ਕੇ ਧਰਨਾ ਦਿੰਦੇ ਸਨ। ਸੋ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਨਸ਼ਾ ਲੈ ਕੇ ਆਏ ਸਨ, ਇਹਨਾਂ ਦੇ ਲੀਡਰਾਂ ਨੇ ਵਕਾਇਆ, ਤੁਹਾਨੂੰ ਵੀ ਪਤਾ ਹੈ। ਉਸ ਖਿਲਾਫ ਵੱਡੀ ਮੱਚੀ ਸੀ ਜਿਹੜੀ ਕਾਂਗਰਸ ਨੇ ਕਾਰਵਾਈ ਵੀ ਕੀਤੀ ਸੀ ਬਿਕਰਮਜੀਤ ਮਜੀਠੀਏ ਵਿਰੁੱਧ। ਤੇ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਕਹੂੰ ਚਲਾਇਓ, ਅਸੀਂ ਗ੍ਰਿਫਤਾਰ ਕਰਕੇ ਮਜੀਠੀਆ ਅੰਦਰ ਦਿੱਤਾ, ਛੇ ਮਹੀਨੇ ਇਹਨਾਂ ਦੀ ਸਰਕਾਰ ਵੇਲੇ ਉਹ ਅੰਦਰ ਰਿਹਾ ਤੇ ਮਾਣਯੋਗ ਹਾਈ ਕੋਰਟ ਨੇ ਜੱਜਮੈਂਟ ਦਿੱਤੀ ਉਸ ਨੂੰ ਬੇਲ ਕਰਨ ਵੇਲੇ ਕਿ ਛੇ ਮਹੀਨੇ ਝਾੜੂ ਦੀ ਸਰਕਾਰ ਨੇ ਉਸ ਨੂੰ ਇਨਵੈਸਟੀਗੇਸ਼ਨ ਵਿੱਚ ਸ਼ਾਮਲ ਨਹੀਂ ਕੀਤਾ, ਉਸ ਦਾ ਬਿਆਨ ਤੱਕ ਨਹੀਂ ਕੋਈ ਲਿਆ, ਇੱਥੋਂ ਤੱਕ ਕਿ ਕੋਈ ਤਫਤੀਸ਼ ਨਹੀਂ ਕੀਤੀ, ਤੇ ਫਿਰ ਕਿਉਂ ਨਾ ਉਸ ਨੂੰ ਜ਼ਮਾਨਤ ਦਿੱਤੀ ਜਾਵੇ। ਇਹਨਾਂ ਦੇ ਬੀਜੇ ਕੰਡਿਆਂ ਕਰਕੇ ਉਸ ਨੂੰ ਜ਼ਮਾਨਤ ਮਿਲੀ ਸੀ ਤੇ ਅੱਜ ਫਿਰ ਇੱਕ ਨਵਾਂ ਮੁਕੱਦਮਾ ਬਣਾ ਰਹੇ ਨੇ ਜੋ ਕਿ ਜਾਇਦਾਦ ਦਾ ਮੁੱਦਾ ਹੈ। ਅਸਲ ਦੇ ਵਿੱਚ ਨਸ਼ੇ ਵਿਰੁੱਧ ਕੋਈ ਕਾਰਵਾਈ ਨਹੀਂ ਹੈ। ਅਗਰ ਕੋਈ ਬੋਲਦਾ ਹੈ ਤਾਂ ਉਸ ਨੂੰ ਪਾਰਟੀ ਚੋਂ ਇਹ ਬਾਹਰ ਕੱਢਦੇ ਨੇ, ਕੁੰਵਰ ਵਿਜੇ ਪ੍ਰਤਾਪ ਨੂੰ ਕੱਢਿਆ। ਸੋ ਕਾਂਗਰਸ ਇਸ ਦੇ ਖਿਲਾਫ ਵੱਡੀ ਮੁਹਿੰਮ ਚਲਾਏਗੀ ਤੇ ਪੰਜਾਬ ਦੇ ਲੋਕਾਂ ਨੂੰ ਸੁਚੇਤ ਕਰੇਗੀ ਕਿ ਇਹਨਾਂ ਠੱਗਾਂ ਤੋਂ ਬਚੋ ਜੋ ਦਿੱਲੀ ਤੋਂ ਆਏ।
ਅੱਜ ਤਰਨਤਾਰਨ ਵਿੱਚ ਸਿਟੀ ਦੇ ਪ੍ਰਧਾਨ ਜੋ ਕਿ ਸਰਦਾਰ ਲਖਵਿੰਦਰ ਸਿੰਘ ਲੱਕੀ ਜੀ ਨੂੰ, ਲੱਕੀ ਪਾਗਲ ਜੀ ਨੂੰ ਲਗਾਇਆ ਗਿਆ ਹੈ ਔਰ ਹਾਈ ਕਮਾਂਡ ਰਾਜਾ ਅਮਰਿੰਦਰ ਸਿੰਘ ਜੀ ਵੱਲੋਂ ਔਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਹੜੇ ਸਾਡੇ ਵਿਰੋਧੀ ਧਿਰ ਦੇ ਨੇਤਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਦੀ ਅੱਜ ਜੇ ਸਮਝ ਲਈਏ ਕਿ ਤਾਜਪੋਸ਼ੀ ਸੀ, ਪਹਿਲੋਂ ਰੱਖੀ ਸੀ ਇੱਕ ਮੀਟਿੰਗ ਜਿਹੜੀ ਕਿ ਜਿਹੜੀ ਤਰਨਤਾਰਨ ਤੋਂ ਜਿਹੜੇ ਐਮਐਲਏ ਸੋਹਲ ਸਾਹਿਬ ਸੀ, ਉਹਨਾਂ ਦੀ ਦੇਹਾਂਤ ਹੋਣ ਕਰਕੇ ਉਹ ਮੀਟਿੰਗ ਉੱਦਣ ਹੀ ਰੱਖੀ ਸੀ ਔਰ ਉਹਨਾਂ ਦਾ ਦੇਹਾਂਤ ਹੋ ਗਿਆ, ਫਿਰ ਉਹ ਸਾਨੂੰ ਉਹ ਮੀਟਿੰਗ ਕੈਂਸਲ ਕਰਨੀ ਪਈ। ਸੋ ਅੱਜ ਸਾਰੇ ਹੀ ਸ਼ਹਿਰ ਨੇ ਔਰ ਪੂਰੇ ਬਲਾਕ ਤਰਨਤਾਰਨ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਥੇ ਸਾਰਿਆਂ ਨੇ ਜਿਹੜਾ ਪਾਗਲ ਸਾਹਿਬ ਦਾ ਬਹੁਤ ਹੀ ਵਧੀਆ ਤਰੀਕੇ ਨਾਲ ਸਮਝ ਲਏ ਕਿ ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਅੱਜ ਸਾਰਾ ਬਲਾਕ ਹੀ ਇਕੱਠਾ ਹੋਇਆ ਸੀ। ਮੈਂ ਉਹਨਾਂ ਨੂੰ ਬਹੁਤ ਬਹੁਤ ਆਪਣੇ ਮਨੋਂ ਦਿਲੋਂ ਡੂੰਘਾਈਆਂ ਤੋਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਸੱਚੇ ਪਾਤਸ਼ਾਹ ਅੱਗੇ ਕਾਮਨਾ ਕਰਦਾ ਕਿ ਉਹ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਣ, ਹਰ ਇੱਕ ਜਿਹੜਾ ਵਰਕਰ ਆ ਕਾਂਗਰਸ ਦਾ ਉਹਨਾਂ ਨੂੰ ਹਿੱਕ ਨਾਲ ਲਾਉਣ ਔਰ ਚੜ੍ਹਦੀ ਕਲਾ ਵਾਸਤੇ ਆਪਦਾ ਜਿਹੜਾ ਝੰਡਾ ਬੁਲੰਦ ਕਰਨ, ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਹੋਵੇ।